ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਹਾਡੇ ਰੂਬਰੂ ਹੋਣ ਅਤੇ ਤੁਹਾਡੇ ਲਈ ਪ੍ਰੇਰਨਾਦਾਇਕ ਸ਼ਬਦ ਪੇਸ਼ ਕਰਨ। ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਅੱਜ ਇਸ ਭਾਗਾਂ ਵਾਲੇ ਦਿਨ ਤੇ ਮੈਂ ਸਾਰੇ ਜਿੰਨੇ ਵੀ ਸਾਢੇ ਚਾਰ ਸੌ ਦੇ ਕਰੀਬ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਆਪਣੇ ਟੈਲੈਂਟ ਦੇ ਬੇਸ ਤੇ, ਆਪਣੇ ਹੁਨਰ ਦੇ ਬੇਸ ਤੇ ਨੌਕਰੀਆਂ ਲੈ ਕੇ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣੇ ਹੋ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਸਭ ਤੋਂ ਪਹਿਲਾਂ ਵਧਾਈਆਂ ਤੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਮੇਰੇ ਕੈਬਨਿਟ ਦੇ ਤਿੰਨ ਸਾਥੀ ਬੈਠੇ ਨੇ, ਡਾਕਟਰ ਰਵਜੋਤ ਜੀ, ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਵਰਿੰਦਰ ਗੋਇਲ ਜੀ, ਤੇਜਵੀਰ ਜੀ ਜਿਹੜੇ ਸੈਕਟਰੀ ਨੇ, ਗਰਗ ਸਾਹਿਬ ਜਿਹੜੇ ਕਿ ਸੈਕਟਰੀ ਨੇ। ਅੱਜ ਲਗਭਗ ਸੱਤ ਅੱਠ ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅੱਜ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਜਿਹਦੇ 'ਚ ਖੇਤੀਬਾੜੀ ਵਿਭਾਗ ਦੇ ਇੱਕ ਸੌ ਚੁਰਾਸੀ ਨੇ, ਜਲ ਸਰੋਤ ਵਿਭਾਗ 'ਚ ਅਠਾਈ ਨੇ, ਖੇਡ sports ਵਿਭਾਗ ਦੇ ਵਿੱਚ ਪਚਵੰਜਾ ਕੋਚ ਨੇ ਤੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ ਤਰੇਹਠ ਫਾਇਰਮੈਨ ਨੇ, ਚੌਵੀ ਸਹਾਇਕ ਟਾਊਨ ਪਲੈਨਰ ਨੇ, ਸਿਹਤ ਵਿਭਾਗ 'ਚ ਛੇ, ਸਿੱਖਿਆ ਵਿਭਾਗ 'ਚ ਛੱਬੀ, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ 'ਚ ਛੱਬੀ, ਪੁੱਡਾ 'ਚ ਭਰਤੀ ਲਈ ਬਾਈ ਉਮੀਦਵਾਰ, ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ ਦੋ ਤੇ ਫਾਈਨਾਂਸ ਡਿਪਾਰਟਮੈਂਟ 'ਚ ਦਸ, ਟੂਰਿਜ਼ਮ ਤੇ ਕਲਚਰ ਵਿਭਾਗ ਜਿਹੜਾ ਉਹਦੇ 'ਚ ਚਾਰ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ। ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ। ਤੁਸੀਂ ਬਹੁਤ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ ਲਈ, ਅਸੀਂ ਤਾਂ ਇੱਕ ਜ਼ਰੀਆ ਹੀ ਬਣੇ ਹਾਂ। ਬਸ ਇਹ ਹੈ ਕਿ ਹੋਰ ਤਰੱਕੀਆਂ ਕਰੋ। ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਹੈ, ਤਾਂ ਹਜੇ ਹੋਰ ਵੀ ਕੁਰਸੀਆਂ ਵੱਡੀਆਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਤੇ ਤੁਸੀਂ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਕੰਪੀਟੀਸ਼ਨ 'ਚ ਬੈਠੋ, ਕੰਪੀਟੀਸ਼ਨ ਦੇ ਵਿੱਚੋਂ ਫਸਟ, ਸੈਕਿੰਡ ਜਾਂ ਟੌਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗੌਰਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗੌਰਮੈਂਟ ਆਪ ਹੀ ਤੁਹਾਨੂੰ ਬੁਲਾ ਲੂਗੀ ਵਿਭਾਗ ਕਿ ਭਾਈ ਆ ਜਾ, ਤੇਰੀ ਵਾਰੀ ਆ ਗਈ। ਜਿਸ ਤਰ੍ਹਾਂ ਕਿਹਾ ਗਿਆ ਕਿ ਬੇਬੇ ਵੇਟ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ। ਸੋ ਮੈਂ ਉਸ ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਦੇ ਪੁੱਤ ਨੂੰ ਮਿਲੀਆਂ ਨੇ। ਔਰ ਮਾਵਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ, ਰਹਿ ਨਹੀਂ ਸਕਦਾ। ਸੋ ਪਤਾ ਨਹੀਂ ਕਿੰਨੇ ਕੁ ਦੀਆਂ ਅੱਜ ਮਾਵਾਂ ਭੈਣਾਂ ਦੀਆਂ ਦੁਆਵਾਂ ਮਿਲਣਗੀਆਂ, ਕਿੰਨੇ ਕੁ ਦੀ ਕਬੀਲਦਾਰੀ ਲੀਹ ਤੇ ਚੜੂਗੀ, ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ, ਸੁਪਨੇ ਸੋਚੇ ਹੋਣੇ ਉਹ ਸੱਚਾਈ ਵੱਲ ਨੂੰ ਤੁਰ ਪੈਣਗੇ। ਸੋ ਸਾਡਾ ਕੰਮ ਹੈ, ਗੌਰਮੈਂਟਾਂ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ, ਉਹਨਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ, ਭਾਵੇਂ ਸਰਕਾਰ 'ਚ ਨਾ ਹੋਣ, ਪ੍ਰਾਈਵੇਟ ਸੈਕਟਰ 'ਚ ਹੋਣ, ਰੋਜ਼ਗਾਰ ਦੇ ਮੌਕੇ ਪੈਦਾ ਕਰਨਾ। ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇੱਦਾਂ ਦਾ ਛੱਡਦੇ ਨਹੀਂ ਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ। ਕਈ ਵਾਰੀ ਲੇਟ ਹੋ ਜਾਂਦੇ, ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ, ਅਸੀਂ ਉਹ ਵੀ ਕਲੀਅਰ ਕਰਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਹਾਂ। ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ, ਵਕੀਲ ਕਰਦੇ, ਕੋਈ ਚੈਲੰਜ ਹੋ ਜੇ ਜਾਂ ਕੋਈ ਪੀ I L ਪੈ ਜੇ। ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ, ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ। ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ, ਕੋਈ ਇੱਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ। ਬਹੁਤ ਸਾਰੇ ਮੈਂ ਜਾਣਦਾ, ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰੇਜ ਹੋ ਗਏ, ਉਮਰਾਂ ਹੀ ਲੰਘ ਗਈਆਂ, ਮਤਲਬ ਉਦੋਂ ਤੱਕ ਉਮਰ ਲੰਘ ਗਈ। ਕਈਆਂ ਕਈ ਡਿਪਾਰਟਮੈਂਟ ਹੈ ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ ਪੰਜ ਸਾਲ ਏਜ ਵਧਾ ਦਿੰਦੇ ਹਾਂ, ਕਿ ਕੋਈ ਗੱਲ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜ੍ਹੇ ਹੋਣ ਦੀ ਪੱਚੀ ਸਾਲ ਹੈ, ਪੱਚੀ ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜ੍ਹੇ ਚੁਰਾਨਵੇਂ ਸਾਲ ਦੇ ਵੀ ਹੋ ਜਾਂਦੇ ਆ। ਅਤੇ ਸਾਡੇ ਕਹਿੰਦੇ ਸੈਂਤੀ ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ। ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ ਸੈਂਤੀ ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ ਸੱਠ ਸੱਠ ਸਾਲ ਦਿਆਂ ਨੂੰ ਮਿਲਦੀਆਂ ਹੈਂ। ਮਤਲਬ ਫਿਰ ਕੀ ਕੰਮ ਕਰਾਂਗੇ, ਕੀ ਤੁਸੀਂ ਯੂਥ ਵਾਸਤੇ ਕਰੋਗੇ ਜੋ ਤੁਸੀਂ ਪਹਿਲਾਂ ਹੀ ਦਿਲ ਤੋੜ ਦਿੰਦੇ ਹੋ। ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਉਮਰ 'ਚ ਜਨੂਨ ਹੈ, ਜਿਸ ਉਮਰ 'ਚ ਜੋਸ਼ ਤੇ ਜਜ਼ਬਾ ਹੈ, ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ। ਕੋਈ ਬੰਦਾ ਨਹੀਂ ਬਾਹਰ ਜਾਣ ਨੂੰ ਕਹੂਗਾ। ਬਾਹਰ ਕੋਈ ਆਪਾਂ ਕੋਈ ਖੁਸ਼ੀ ਨੂੰ ਥੋੜ੍ਹੀ ਜਾਂਦੇ, ਬਾਹਰ ਮਜਬੂਰੀ 'ਚ ਜਾਂਦੇ ਵੀ ਹੋਰ ਕੀ ਕਰੀਏ। ਫਿਰ ਮਾਂ ਪਿਓ ਵੀ ਕਹਿੰਦੇ ਆ, ਪੁੱਤ ਇੱਥੇ ਨਸ਼ੇ ਨੁਸ਼ੇ 'ਚ ਪੈ ਜਾਏਗਾ, ਬੁਰੀ ਸੰਗਤ 'ਚ ਪੈ ਜਾਏਗਾ, ਨੌਕਰੀ ਇੱਥੇ ਮਿਲਣੀ ਨਹੀਂ, ਇਹ ਤਾਂ ਲੀਡਰਾਂ ਦੇ ਧੀਆਂ ਪੁੱਤਾਂ ਵਾਸਤੇ ਹੀ ਹੈ ਸਾਰਾ ਕੁਝ ਰਿਹਾ ਇੱਥੇ ਤਾਂ, ਤੇ ਜਾ ਪੁੱਤ ਚਲਾ ਜਾ ਕਿਤੇ ਬਾਹਰ ਚਲਾ ਜਾ। ਕੋਈ ਗੁਆਂਢੀ ਜਾਂ ਪਿੰਡ 'ਚੋਂ ਕੋਈ ਗਿਆ ਹੁੰਦਾ, ਉਹਦੀ ਉਦਾਹਰਨ ਦੇ ਦਿੰਦੇ ਆ, ਦੇਖ ਲੈ ਦੋ ਸਾਲ ਹੋ ਗਏ ਉਹਨੂੰ ਗਏ ਨੂੰ, ਹਰੇਕ ਮਹੀਨੇ ਪੈਸੇ ਭੇਜ ਦਿੰਦਾ, ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ। ਇੱਦਾਂ ਦੀਆਂ ਵੀ ਐਗਜ਼ਾਮਪਲਾਂ ਆ ਜਾਂਦੀਆਂ। ਸੋ ਹੁਣ ਬਾਹਰਲੇ ਮੁਲਕ ਵੀ ਕਿੰਨਾ ਕੁ ਚਿਰ ਚੱਲਣਗੇ, ਉਹ ਵੀ ਹੁਣ ਉੱਧਰੋਂ ਕੱਢਣ ਲੱਗ ਗਏ ਆਪਾਂ ਨੂੰ, ਫਿਰ ਆਪਾਂ ਕਿੱਥੇ ਜਾਵਾਂਗੇ ਹੁਣ? ਫਿਰ ਜਾਂ ਤਾਂ ਹੋਵੇ ਨਾ ਸਾਡੀ ਧਰਤੀ 'ਚ ਕਮੀ ਹੈ ਕੋਈ, ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਹੈ ਕੋਈ। ਸਭ ਤੋਂ ਮਿਹਨਤੀ ਕੌਮ ਹੈ ਸਾਡੀ, ਸਭ ਤੋਂ ਫਰਟਾਈਲ ਲੈਂਡ ਦੇ ਮਾਲਕ ਹਾਂ ਅਸੀਂ, ਉਪਜਾਊ ਧਰਤੀ ਦੇ। ਗੁਰੂਆਂ ਦੀ ਬਾਣੀ ਹਰ ਘਰ ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ। ਸ਼ਹੀਦਾਂ ਦੇ ਵਾਰਸ ਹਾਂ ਅਸੀਂ, ਭਗਤ ਸਿੰਘ ਹੋਰਾਂ ਦੇ। ਉਹਨਾਂ ਨੇ ਤੇਈ ਤੇਈ ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੀ ਉਮਰ 'ਚ, ਉਹਨਾਂ ਨੇ ਫਾਂਸੀ ਦੇ ਰੱਸੇ ਇਸ ਕਰਕੇ ਥੋੜ੍ਹੀ ਚੁੰਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਹੀ ਜਾਈਏ, ਚਾਲੀ ਚਾਲੀ ਲੱਖ ਦੇ ਕੇ ਮਾਂ ਦੀਆਂ ਵਾਲੀਆਂ ਵੇਚ ਕੇ, ਵੀ ਚਲੋ ਉਹਨੂੰ ਪਹਿਲਾਂ ਕੱਢਣ ਲਈ ਮਰੀ ਗਏ ਉਹਨਾਂ ਨੂੰ, ਹੁਣ ਪਹੁੰਚਣ ਲਈ ਮਰੀ ਜਾਂਦੇ ਉਹਨਾਂ ਕੋਲੇ। ਫਿਰ ਜੇ ਇੰਨੇ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ। ਆਪਾਂ ਕਾਹਦੇ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਰਾਮ ਵਰਗੇ ਹੀਰੇ ਗਵਾ ਲਏ ਕਾਹਦੇ ਵਾਸਤੇ? ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੋ ਸਿਸਟਮ ਨੂੰ ਬਦਲਣਾ ਪਊਗਾ, ਸਿਸਟਮ 'ਚ ਬਦਲਾਅ ਹੌਲੀ ਹੌਲੀ ਆਊਗਾ, ਕਿਉਂਕਿ ਬਹੁਤ ਮੈਂ ਜਦੋਂ ਤੋਂ ਖੈਰ ਰਾਜਨੀਤੀ ਤਾਂ ਚੌਦਾਂ ਤੋਂ ਹੀ ਆ ਗਏ ਸੀਗੇ, ਐਮ ਪੀ ਬਣ ਗਏ ਸੀਗੇ, ਪਰ ਐਮ ਪੀ ਦਾ ਇੱਕ ਜਿੰਨਾ ਕੁ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ। ਪੰਜਾਬ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ, ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ। ਕੋਈ ਇਹੋ ਜਿਹੀ ਫਾਈਲ ਮੈਨੂੰ ਲੱਭੀ ਨਹੀਂ ਜਿਹ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ। ਖਾਣ ਵਾਲੀਆਂ ਹੀ ਨੇ ਸਾਰੀਆਂ। ਇਹ 'ਚੋਂ ਕਿੰਨੇ ਬਚਦੇ ਨੇ, ਇਹ 'ਚੋਂ ਕਿੰਨੇ ਪਰਸੈਂਟ ਬਚਦਾ, ਇਹ 'ਚੋਂ ਆਪਣਾ ਕਿੰਨਾ, ਇਹ 'ਚੋਂ ਆਪਣਾ ਕਿੰਨਾ, ਆਹੀ ਹੈ ਬਸ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ। ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਛ ਨਹੀਂ ਜਾਂਦਾ, ਸਾਨੂੰ ਤਾਂ ਸਾਡੀਆਂ ਮਾਵਾਂ ਨੇ ਦਾਦੀਆਂ ਨੇ ਇਹੀ ਦੱਸਿਆ। ਇਹਨਾਂ ਦੇ ਪਤਾ ਨਹੀਂ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਹਿਸਾਬ ਤੇ ਖਾਂਦੇ ਸੀ, ਲੁੱਟਦੇ ਸੀ, ਇਹ ਤਾਂ ਨਾਲ ਜਾਣ ਵਾਲੀ ਕੰਮ ਹੈ। ਇੱਥੇ ਤੇ ਇੰਨੇ ਕੀ ਕਰਨੇ ਨੇ, ਇਹ ਦੋ ਰੋਟੀਆਂ ਖਾ ਕੇ, ਬਲਕਿ ਜੇ ਪੈਸੇ ਵੱਧ ਜਾਣ ਡਾਕਟਰ ਰੋਟੀ ਘਟਾ ਦਿੰਦਾ ਇੱਕ ਅੱਧੀ, ਵੀ ਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ, ਕੰਮ ਖਰਾਬ ਆ, ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕੱਦੂ ਦਾ, ਹੈ ਨਾ। ਉਹ ਕੋਈ ਵੱਧਦਾ ਨਹੀਂ ਉਹਦੇ ਨਾਲ, ਬਰਫੀ ਬੁਰਫੀ ਬੰਦ ਕਰਦੇ, ਸ਼ੂਗਰ ਹੋ ਜਾਂਦੀ ਉਦੋਂ ਤੱਕ, ਹੈ ਨਾ। ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ 'ਚ ਪਏ ਨੇ, ਆਪਦੇ ਬੰਦਿਆਂ ਨੂੰ ਲੁੱਟੀ ਜਾਂਦੇ ਨੇ। ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ, ਕੋਈ ਸਿੰਗਾਪੁਰ ਲੁੱਟਿਆ ਉਹਨਾਂ ਨੇ, ਆਪਦੇ ਹੀ ਲੁੱਟਿਆ ਆਪਣੀ। ਉਹਦੇ ਨਾਲ ਕਿਸੇ ਹੱਕ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ। ਤੇ ਉਹ ਕਰਪਸ਼ਨ ਜਿਹੜੀ ਹੈ ਨਾ, ਇਹਦੇ ਕਈ ਨਾਂ ਨੇ।
ਬੜੇ ਵਧੀਆ ਵਧੀਆ ਨਾਂ ਰੱਖੇ ਹੋਏ ਇਹਦੇ। ਜਿਹੜੀ ਬਚਪਨ ਚ ਕਰਪਸ਼ਨ ਦੇ ਬਚਪਨ ਵਾਲੀ ਉਹਨੂੰ ਡੋਨੇਸ਼ਨ ਕਹਿ ਦਿੰਦੇ ਸਕੂਲ 'ਚ। ਡੋਨੇਸ਼ਨ ਦਾ ਕੀ ਮਤਲਬ ਹੈ ਜੀ? ਜਦੋਂ ਬੱਚੇ ਤੁਸੀਂ ਰੱਖਣੇ ਆ, ਇੰਨੀ ਡੋਨੇਸ਼ਨ ਹੈ ਜੀ। ਡੋਨੇਸ਼ਨ ਕਾਹਦੀ? ਕਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ ਦੋ ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ ਪੰਜਾਹ ਹਜ਼ਾਰ, ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ, ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮਤਲਬ ਉਹ ਵੀ ਕਰਪਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਹਰ ਜਗ੍ਹਾ ਤੇ ਨਾ ਇੱਦਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ। ਉਹ ਤਾਂ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ? ਦਰਜੀ ਤੋਂ ਚੱਲ ਪੈਂਦੀ ਹੈ। ਆਪਾਂ ਉਹਨੂੰ ਦੇ ਆਏ ਕੱਪੜੇ, ਯਾਰ ਵੀ ਅਗਲੇ ਹਫਤੇ ਭੂਆ ਦੇ ਮੁੰਡੇ ਦਾ ਵਿਆਹ ਹੈ। ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ, ਤੂੰ ਬੁੱਧਵਾਰ ਨੂੰ ਕੱਪੜੇ ਮੰਗਦਾ। ਉਹ ਚੱਲ ਪੰਜ ਰੁਪਏ ਵੱਧ ਕਿਸੇ ਦਾ ਰੋਕ ਲਾ, ਕਿਸੇ ਹੋਰ ਦਾ ਰੋਕ ਲਾ, ਪੰਜ ਰੁਪਏ ਵੱਧ ਦੇ ਦੂੰ। ਇੱਥੋਂ ਚੱਲ ਪੈਂਦਾ ਕੰਮ ਜੀ। ਉਹ ਕਿਸੇ ਨਾ ਕਿਸੇ ਦਾ ਕੱਪੜੇ ਰੋਕੂਗਾ, ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ। ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕਾਲਜ ਪੜ੍ਹਦਾ ਸੀ ਉਦੋਂ, ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲ ਦਫ਼ਤਰ 'ਚ ਗਿਆ। ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ ਟੇਬਲ ਦੇ ਥੱਲੋਂ ਦੀ ਦਸ ਹਜ਼ਾਰ। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਕਹਿੰਦਾ ਪੁੱਤ ਦੋ ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ, ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਇੰਨੇ ਲੱਗੇ ਸੀ। ਕਹਿੰਦਾ ਬਾਬਾ ਇਹ ਨਹੀਂ ਚੱਲਣੇ। ਉਹ ਕਹਿੰਦਾ ਕੀ ਰੇਟ ਵੱਧ ਗਿਆ ਜੀ, ਫਿਰ ਕੋਈ ਹੋਰ ਦੇਈਏ। ਕਹਿੰਦਾ ਨਾ ਬਾਬਾ ਜੀ, ਸਾਨੂੰ ਗੌਰਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ, ਤਹਿਸੀਲਦਾਰ ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ, ਸੋ ਇਹ ਤੂੰ ਲੈ ਜਾ, ਇਹ ਪੈਸੇ ਨਹੀਂ ਚੱਲਣੇ, ਤੇਰੀ ਰਜਿਸਟਰੀ ਹੋ ਗਈ। ਉਹ ਬਾਬਾ ਜਿਹੜਾ ਸਾਰਾ ਦਿਨ ਵਸੀਕਾ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ, ਦੇਖਿਓ ਯਾਰ ਸਹੀ ਹੈ ਯਾਰ, ਪੈਸੇ ਤਾਂ ਲਏ ਨਹੀਂ ਯਾਰ, ਜਾਂ ਕੋਈ ਗਲਤੀ ਹੋਣੀ ਯਾਰ, ਦੇਖ ਲਓ ਯਾਰ ਸਹੀ ਹੈ ਯਾਰ, ਐਂ ਕਿਵੇਂ ਹੋ ਜੂਗਾ ਪੈਸੇ? ਮਤਲਬ ਸਾਨੂੰ ਹੀ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਕੋਈ ਨਾ ਕੋਈ ਕੁੰਡੀ ਛੱਡੀ ਹੋਣੀ ਉਹਨੇ ਵਿੱਚ, ਖੂਨ ਚ ਆ ਗਈ ਨਾ, ਇਹਨਾਂ ਨੇ ਵਾੜੀ ਹੈ ਲੀਡਰਾਂ ਨੇ। ਹੁਣ ਡੱਬੇ ਤਾਂ ਉੱਧਰ ਹੀ ਜਾਣਗੇ ਜਿੱਧਰ ਇੰਜਣ ਲੈ ਕੇ ਜਾਊਗਾ। ਸੋ ਇਸ ਕਰਕੇ ਬੜਾ ਮੁਸ਼ਕਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾਂ ਪੈਸੇ ਤੋਂ ਨੌਕਰੀ ਮਿਲ ਗਈ ਯਾਰ। ਮੈਂ ਰਿਸ਼ਤਾ ਦੇਖਣ ਵੇਲੇ ਵਿੱਚ ਬੜੇ ਮਾਣ ਨਾਲ ਦੱਸਦੇ ਸੀ, ਮੁੰਡਾ ਆਹ ਲੱਗਿਆ ਹੋਇਆ, ਇੰਨੀ ਤਨਖਾਹ ਹੈ, ਇੰਨੀ ਉੱਤੋਂ, ਬੜੇ ਮਾਣ ਨਾਲ।
ਉਹ ਅਸੀਂ ਵੀ ਇੱਕ ਸੀਡੀ 'ਚ ਕੀਤਾ ਸੀਗਾ ਵੀ ਕਹਿੰਦਾ ਵੀ ਕੋਈ ਕਹਿੰਦਾ ਪੰਜਾਹ ਹਜ਼ਾਰ ਉੱਤੋਂ ਮਹੀਨੇ ਦਾ, ਕੋਈ ਕਹਿੰਦਾ ਸੱਠ ਉੱਤੋਂ। ਕੋਈ ਸਲਾਮ ਕਰਦੇ ਹਾਂ ਅਸੀਂ ਉਹਨਾਂ ਦੇ ਫੌਜ ਫੌਜੀ ਜਵਾਨ ਦੇ ਘਰੇ ਚਲੇ ਗਏ। ਉਹ ਕਹਿੰਦੇ ਜੀ ਕਿਵੇਂ? ਕਹਿੰਦੇ ਫੌਜ 'ਚ ਨੇ ਤੇ ਇੰਨੀ ਤਨਖਾਹ ਹੈ, ਖਾਣਾ ਪੀਣਾ ਸਾਰਾ ਕੰਟੀਨ 'ਚੋਂ। ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਹੀ ਆਉਂਦੇ ਆ ਜੀ, ਫਿਰ ਉੱਤੋਂ ਹੋਰ ਕੀ ਆਊਗਾ ਉਹਨਾਂ ਨੂੰ, ਠੀਕ ਹੈ ਨਾ। ਸੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ, ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ, ਉਹ ਉਹਨੇ ਬੜੇ ਘਰ ਬਰਬਾਦ ਕਰਤੇ ਜੀ। ਬਣਾਏ ਉਹਨੇ ਘੱਟ ਨੇ, ਬਰਬਾਦ ਜ਼ਿਆਦਾ ਕੀਤੇ ਉਹਨੇ। ਹੁਣ ਤੁਸੀਂ ਕਿਸੇ ਤੋਂ ਦਸ ਹਜ਼ਾਰ ਰੁਪਇਆ ਮੰਗ ਲਓ ਵੀ ਤੇਰਾ ਕੰਮ ਤਾਂ ਹੋਊਗਾ, ਹੁਣ ਲਿਆ ਦਊਗਾ ਚੱਲ ਦਸ ਹਜ਼ਾਰ, ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ, ਕਿਹਦੇ ਪੱਗ ਪੈਰੀਂ ਪੱਗ ਧਰੂਗਾ, ਕਿਹਦੀਆਂ ਮਿੰਨਤਾਂ ਕਰੂਗਾ, ਕਿੰਨਾ ਵਿਆਜ ਤੇ ਫੜੂਗਾ, ਕਿੰਨਾ ਉਹਦਾ ਸਿਸਟਮ ਹੱਲ ਜੂਗਾ ਸਾਰਾ। ਤੇ ਇਹ ਨਹੀਂ ਆਪਾਂ ਸੋਚਦੇ ਨਾ, ਬਸ ਸਿਰਫ ਇੰਨਾ ਕਹਿ ਦੇਣਾ ਭਗਾ ਕੇ ਮਾਰਦੇ ਫਾਈਲ ਅਫਸਰ, ਜਦ ਰੋਜ਼ ਤੀਜੇ ਦਿਨ ਆ ਜਾਂਦਾ ਤੂੰ, ਤੈਨੂੰ ਪਤਾ ਨਹੀਂ ਵੀ ਤਾਹਾਂ ਤੱਕ ਜਾਂਦਾ ਸਾਰਾ ਇਹ ਜਾਂ ਥੱਲੇ ਤੱਕ ਜਾਂਦਾ। ਸੋ ਇਹ ਤਾਹਾਂ ਤੱਕ ਥੱਲੇ ਤੱਕ ਵਾਲਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ। ਐਡੀ ਕੋਈ ਖਾਸ ਗੱਲ ਨਹੀਂ, ਕਰ ਸਕਦੇ ਹਾਂ ਆਪਾਂ। ਤੇ ਉਹਨਾਂ ਨੂੰ ਆਪਾਂ ਦੇਖੋ ਇੱਥੇ ਚਾਲੀ ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਡਿਸਿਪਲਨ ਹੈ, ਉੱਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ। ਉੱਥੇ ਆਹ ਕੰਮ ਨਹੀਂ ਚੱਲਦਾ ਹੈਗਾ ਵੀ ਆਹ ਮੂਹਰੇ ਆ ਜਾਊਗਾ ਮਗਰਾ ਰਹਿ ਜਾਊਗਾ। ਸੋ ਉਹ ਨਹੀਂ ਕਦੇ, ਹਾਂ ਉਹ ਤਾਂ ਵੱਡੇ ਲੈਵਲ ਤੇ ਚੱਲਦੀ ਹੋਊਗੀ, ਉਹ ਤਾਂ ਫਿਰ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ ਦਾ ਵਿਨਾਸ਼ ਤਾਂ ਹੋ ਨਹੀਂ ਸਕਦਾ, ਪਰ ਆਮ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀ। ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ। ਕੋਈ ਅਫਸਰ ਦੇ ਘਰੋਂ ਜੀ ਬੈੱਡ ਦੇ ਥੱਲੋਂ ਮਿਲ ਗਿਆ ਜੀ ਪੰਜਾਹ ਕਰੋੜ, ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ? ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ, ਕਿੰਨਿਆਂ ਦੇ ਸੁਪਨੇ ਮਾਰੇ ਹੋਣੇ, ਕਿੰਨਿਆਂ ਦੇ ਬਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ। ਉਹ ਉਹਨਾਂ ਨੇ ਬਾਅਦ 'ਚ ਗਾਂਹ ਹੁਣ ਫਿਰ ਉਦੋਂ ਬਾਅਦ ਜਿਹੜੇ ਹੁਣ ਸਿਫਾਰਿਸ਼ 'ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ, ਉਹ ਆਪਣੇ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ, ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ, ਜਾਂ ਸਕਿੱਲਸ ਨਹੀਂ ਹੋਣਗੀਆਂ। ਉਹਨਾਂ ਨੇ ਫਿਰ ਗਾਹਾਂ ਜਿਹੜੇ ਪੁਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਹਾਂ, ਜਾਂ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ, ਜੇ ਆਮ ਸਿਹਤ ਵਿਭਾਗ 'ਚ ਸੰਬੰਧਿਤ ਕੋਈ ਡਾਕਟਰ ਲੱਗ ਗਿਆ ਕੋਈ ਇੱਦਾਂ ਦਾ, ਉਹਨੇ ਕਿੰਨੇ ਮਾਰੇ ਹੋਣੇ ਫਿਰ। ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ। ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਇਹ ਪੰਜਾਬ ਦੀ ਜਿਹੜੀ ਗਲੋਰੀ। ਕਿ ਕਿ ਦੇਖੋ ਕੰਮ ਦੇਖੋ, ਇਮਾਨਦਾਰੀ ਨਾਲ ਜਿਉਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।
ਹਰ ਇੱਕ ਦੀ ਵੈਲਿਊ ਹੈ, ਇੱਕ ਰੁਪਈਏ ਦੀ ਵੀ ਵੈਲਿਊ। ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕੁ ਇਨਸਾਨ ਨੂੰ ਲੋੜ ਹੈ, ਬਾਕੀ ਤਾਂ ਤੁਸੀਂ ਭਾਵੇਂ ਗਾਹਾਂ ਗਾਹਾਂ ਦੇਖੀ ਜਾਓ। ਹੁਣ ਆਪਾਂ ਮਤਲਬ ਆਪਦੇ ਮੁਤਾਬਕ, ਆਪਦੀ ਚਾਦਰ ਮੁਤਾਬਕ ਨਹੀਂ ਚੱਲਦੇ, ਗੁਆਂਢੀਆਂ ਦਾ ਦੇਖਦੇ ਹਾਂ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਜੇ ਉਹ ਕਾਰ ਲਿਆਵੇ ਗੁਆਂਢੀ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਦੋਂ ਵੱਡੀ ਕਰ ਲਊਂ। ਆਪਾਂ ਸੋਚਦੇ ਕੋਈ ਗੱਲ ਨਹੀਂ, ਹਾਰਨ ਜਿਹਾ ਮਾਰ ਕੇ ਲੰਘਿਆ ਕੱਲ੍ਹ ਹੈ, ਝਰੀਟਾਂ ਪਾਵਾਂਗੇ, ਲੈ ਝਰੀਟਾਂ ਹੀ ਪਾ ਦਿੰਦੇ ਹਾਂ ਉੱਤੇ, ਦੱਸੋ ਜਾਂਦੇ ਜਾਂਦੇ ਐਂ ਕਰ ਜਾਂਦੇ ਹਾਂ, ਇਹਦਾ ਕੀ ਮਿਲਦਾ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਸੋ ਇਹ ਜਿਹੜਾ ਝਰੀਟਾਂ ਪਾਉਣ ਵਾਲਾ ਕੰਮ ਹੈ ਬੰਦ ਕਰਨਾ ਪਊਗਾ। ਆਪ ਤਰੱਕੀਆਂ ਕਰੀਏ, ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ। ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ। ਆਪਣੇ ਵਾਲੀ ਲਾਈਨ ਹੀ ਵੱਡੀ ਖਿੱਚੋ, ਆਪਣੀ ਲਕੀਰ ਹੀ ਵੱਡੀ ਕਰੋ ਤਾਂ ਕਾਮਯਾਬ ਹੋ। ਮਤਲਬ ਆਪਾਂ ਚੱਲਦੇ ਹਾਂ ਇਸ ਗੱਲ ਤੇ। ਮਤਲਬ ਕੋਈ ਬੰਦਾ ਸੀਗਾ ਕਿਸੇ, ਹੁਣ ਜਿਵੇਂ ਇਹਨਾਂ ਨੇ ਨਾਮ ਲਿਆ ਆਪਣੀ ਮਾਂ ਦਾ, ਕਿਸੇ ਦੇ ਬਾਪ ਦਾ, ਬੰਦਾ ਮਜ਼ਦੂਰੀ ਕਰਦਾ ਸੀ। ਉਹਨੇ ਆਖਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀ ਹੀ ਕਰੀ ਜਾਂਦੇ ਹਾਂ, ਅਗਲੀ ਪੀੜ੍ਹੀ ਵੀ ਮਜ਼ਦੂਰੀ ਕਰੂਗੀ, ਵੀ ਐਂ ਕਰਦੇ ਹਾਂ ਥੋੜ੍ਹਾ ਜਿਹਾ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦੇ ਹਾਂ, ਇੱਕ ਡੰਗ ਦੀ ਰੋਟੀ ਘਟਾ ਦਿੰਦਾ ਮੈਂ, ਬੱਚੇ ਨੂੰ ਪੜ੍ਹਾ ਲੈਂਦੇ ਹਾਂ। ਅਤੇ ਉਹਨੇ ਜੀ ਆਪਣੇ ਖਰਚੇ ਘਟਾ ਲਏ, ਇੱਕ ਡੰਗ ਰੋਟੀ ਖਾਣ ਲੱਗ ਗਿਆ ਅਤੇ ਬੱਚੇ ਨੂੰ ਪੜ੍ਹਾਉਣ ਲੱਗ ਗਿਆ। ਬੱਚਾ ਬਹੁਤ ਇੰਟੈਲੀਜੈਂਟ ਸੀ, ਉਹ ਪੜ੍ਹ ਕੇ ਜੱਜ ਬਣ ਗਿਆ ਜੀ। ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ ਉਹਨੂੰ ਵੀ, ਇਲਾਕੇ 'ਚ ਬੜੀ ਚਰਚਾ ਹੋਈ, ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ। ਜਿੱਦਾਂ ਜੱਜ ਸਾਹਿਬ ਨੇ ਆਪਣਾ ਕੋਰਟ ਦੇ ਵਿੱਚ ਕੁਰਸੀ ਸੰਭਾਲਣੀ ਸੀ, ਉਸ ਦਿਨ ਉਹ ਵੀ ਚਲਾ ਗਿਆ, ਉਹਦਾ ਬਾਪੂ। ਪਿੱਛੇ ਚੈਂਬਰ ਸੀ, ਕੋਰਟ ਦੇ ਪਿੱਛੇ ਚੈਂਬਰ ਸੀ, ਉੱਥੇ ਬੈਠਾ ਸੀ ਉਹ, ਜੱਜ ਸਾਹਿਬਾਨ ਬੈਠੇ ਸਨ। ਉਹ ਵੀ ਚਲਾ ਗਿਆ ਉਹਦਾ ਬਾਪੂ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਜਿਹੜਾ ਮਜ਼ਦੂਰਾਂ ਕੋਲੇ ਕੱਪੜੇ। ਤੇ ਉਹਨੇ ਜਾ ਕੇ ਆਪਣੇ ਮੁੰਡੇ ਦੇ ਮੋਢੇ 'ਤੇ ਹੱਥ ਧਰ ਕੇ ਕਿਹਾ, ਕਹਿੰਦਾ ਪੁੱਤ ਵਧਾਈਆਂ ਬਹੁਤ ਬਹੁਤ। ਕਹਿੰਦਾ ਧੰਨਵਾਦ ਬਾਪੂ ਜੀ। ਕਹਿੰਦਾ ਤੂੰ ਹੁਣ ਇਹ ਦੱਸ, ਇਸ ਵਕਤ ਤੂੰ ਗੈਸ ਕਰ, ਤੇਰੇ ਮੁਤਾਬਕ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਇਸ ਵਕਤ? ਉਹ ਕਹਿੰਦਾ ਬਾਪੂ ਜੀ ਮੈਂ। ਕਹਿੰਦਾ ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਬਰੀ ਕਰ ਸਕਦਾ, ਇੰਨੀ ਤਾਕਤ ਹੈ ਮੇਰੀ ਕਲਮ 'ਚ। ਉਹਨੇ ਫੇਰ ਉੱਥੇ ਇੱਥੇ ਖੜ੍ਹੇ ਖੜ੍ਹੇ ਨੇ ਪੁੱਛ ਲਿਆ, ਕਹਿੰਦਾ ਬੇਟਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਦੁਨੀਆ 'ਚ? ਉਹ ਕਹਿੰਦਾ ਬਾਪੂ ਜੀ ਮੈਂ।
ਠੀਕ ਹੈ ਜੀ, ਦਿਲ ਟੁੱਟ ਗਿਆ। ਜਾਣ ਲੱਗਿਆ, ਉਹ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਉਹਨੇ, ਕਹਿੰਦਾ ਬੇਟਾ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਦੁਨੀਆ ਦੇ ਵਿੱਚ ਤਾਕਤਵਰ ਤੇ ਖੁਸ਼ ਕੌਣ ਹੋ ਸਕਦਾ ਤੇਰੇ ਨਜ਼ਰਾਂ 'ਚ? ਕਹਿੰਦਾ ਬਾਪੂ ਜੀ ਤੁਸੀਂ ਹੋ। ਉਹ ਕਹਿੰਦਾ ਪੰਦਰਾਂ ਸਕਿੰਟ ਪਹਿਲਾਂ ਵੀ ਪੁੱਛਿਆ ਸੀ ਦੋ ਵਾਰੀ, ਉਦੋਂ ਤਾਂ ਤੂੰ ਆਪਦਾ ਨਾਂ ਲਿਆ ਸੀ, ਹੁਣ ਪੰਦਰਾਂ ਸਕਿੰਟਾਂ ਬਾਅਦ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹ 'ਚ ਕੀ ਮੈਂ ਸਮਝ ਨਹੀਂ ਆਈ। ਉਹ ਕਹਿੰਦਾ ਬਾਪੂ ਜਦੋਂ ਤੁਸੀਂ ਪਹਿਲਾਂ ਪੁੱਛਿਆ ਸੀ ਨਾ, ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ। ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ਨਸੀਬ ਬੱਚਾ ਹੋ ਨਹੀਂ ਸਕਦਾ। ਪਰ ਜਦੋਂ ਤੁਸੀਂ ਉੱਥੇ ਜਾ ਕੇ ਉੱਥੇ ਜਾ ਕੇ ਪੁੱਛਿਆ ਤਾਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ। ਖੁਸ਼ਨਸੀਬ, ਤਾਕਤਵਰ ਤੇ ਖੁਸ਼ ਤੁਸੀਂ ਹੋਈ ਹੋ। ਸੋ ਬੜਾ ਹੱਥ ਕਿਸੇ ਦਾ ਹੁੰਦਾ ਹੈ, ਮਾਂ ਪਿਓ ਦਾ, ਰਿਸ਼ਤੇਦਾਰਾਂ ਦਾ, ਕੋਈ ਨਾ ਕੋਈ ਤਾਂ ਕਾਰਨ ਹੁੰਦਾ ਹੀ ਹੈ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਸਕਸੈਸ 'ਚ ਹਿੱਸਾ ਪਾਇਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਸ਼ਾਇਦ ਇੱਥੇ ਆ ਨਾ ਸਕੇ ਹੁਣ ਅੱਜ। ਜਿਨ੍ਹਾਂ ਜਿਨ੍ਹਾਂ ਨੇ ਕੋਈ ਵੀ ਮਤਲਬ ਯੋਗਦਾਨ ਪਾਇਆ ਤੁਹਾਡੀ ਇੱਥੇ ਤੱਕ ਪਹੁੰਚਣ ਲਈ, ਤਾਂ ਉਹਨਾਂ ਦਾ ਕੋਟਨ ਕੋਟ ਮੇਰੇ ਵੱਲੋਂ ਵੀ ਧੰਨਵਾਦ ਕਰ ਦਿਓ। ਅੱਜ ਤਾਂ ਕੜਾਹੀਆਂ ਕੁੜਾਹੀਆਂ ਵੀ ਚੜ੍ਹਨਗੀਆਂ, ਅੱਜ ਤਾਂ ਹੋਰ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਕਹਿੰਦੇ ਸੀ ਇਹ ਨਹੀਂ ਕੁਝ ਕਰ ਸਕਦਾ। ਉਹ ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਕਰੂ ਕੁਝ ਨਾ ਕੁਝ, ਹੁਣ ਐਂ ਕਹਿਣਗੇ ਅੱਜ। ਪਿੰਡਾਂ 'ਚ ਐ ਨਾ ਆਪਾਂ ਨੂੰ ਪਤਾ ਹੈ, ਉਂਗਲ ਲਾਉਣ ਵਾਲੇ, ਭਾਨੀ ਮਾਰਨ ਵਾਲੇ ਬਹੁਤ ਹੁੰਦੇ ਆ ਵੀ। ਪਹਿਲਾਂ ਫੁੱਫੜ ਹੀ ਨਹੀਂ ਠੀਕ ਆਉਂਦੇ ਬਾਈ ਗੋਡ। ਮੇਰੀ ਤਾਂ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ, ਨਾ ਕੋਈ ਵਿਆਹ ਦੇਖਣ ਦਿੱਤਾ, ਨਾ ਦੀਵਾਲੀ, ਨਾ ਦੁਸਹਿਰਾ, ਨਾ ਕੋਈ ਲੋਹੜੀ, ਫੁੱਫੜ ਦੇ ਮਗਰ ਮਗਰ ਫਿਰੀ ਜਾਓ, ਦੁਆ ਚਲੋ ਚੱਕ ਲਿਆ, ਬੜਾ ਫੁੱਫੜ ਜੀ ਨਾ। ਸੋ ਚਲੋ ਉਹ ਵੀ ਕਲਚਰ ਆਪਣਾ, ਉਹ ਵੀ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ ਤੁਹਾਡੇ ਲਈ ਸਾਰਿਆਂ ਲਈ। ਔਰ ਸਾਡੇ ਵੱਲੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਵਾਂਗੇ। ਤੁਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਇਹ ਕੋਈ ਜ਼ਿੰਮੇਵਾਰੀ ਜਿਹੜੀ ਹੈ ਕੋਈ ਐ ਨਹੀਂ ਹੁੰਦਾ ਵੀ ਇਸੇ ਨੂੰ ਇੱਥੇ ਚਿਪਕ ਕੇ ਰਹਿਣਾ, ਬਸ ਜਿੰਨਾ ਚਿਰ ਤੁਸੀਂ ਰਹਿਣਾ ਹੈ, ਜਿਹੜੀ ਮਰਜ਼ੀ ਕੁਰਸੀ ਤੇ ਰਹਿਣਾ ਤੁਸੀਂ, ਬਾਅਦ ਦੇ ਵਿੱਚ ਨਾ ਉਸ ਕੁਰਸੀ ਦੀ ਗਰਿਮਾ ਵਧੇ, ਉਸ ਕੁਰਸੀ ਦੀ ਮਾਣ ਇੱਜ਼ਤ ਸਤਿਕਾਰ ਵਧੇ ਵੀ ਇੱਕ ਬੰਦਾ ਆਇਆ ਸੀ ਯਾਰ ਇੱਥੇ ਬਹਿੰਦਾ ਹੁੰਦਾ ਸੀ, ਵੀ ਉਹਨੇ ਬੰਦੇ ਨੇ ਲੱਗ ਕੇ ਚਰਚਾ ਕਰਾਤੀ ਸੀ। ਇਹ ਇਹ ਚੀਜ਼ ਆ ਫਿਰ। ਨਹੀਂ ਨੌਕਰੀਆਂ ਕਰਕੇ ਬਹੁਤ ਚਲੇ ਗਏ, ਬਹੁਤ ਰਿਟਾਇਰ ਹੋ ਕੇ ਚਲੇ ਗਏ। ਠੀਕ ਹੈ ਜੀ, ਇਕੱਤੀ ਮਾਰਚ ਨੂੰ ਕੋਈ ਇਕੱਤੀ ਅਗਸਤ ਨੂੰ ਰਿਟਾਇਰ ਹੋ ਜਾਂਦੇ ਨੇ, ਉੱਥੇ ਡਿਪਾਰਟਮੈਂਟ 'ਚ ਲੱਡੂ ਵੰਡ ਦਿੰਦੇ ਨੇ, ਠੀਕ ਹੈ ਨਾ। ਬਸ ਜਿਹੜੀ ਅਹਿਮੀਅਤ ਹੈ ਆਪਣੀ, ਉਹ ਉਹ ਜ਼ਰੂਰ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਅੱਜ ਵੀ ਤੁਹਾਨੂੰ ਦੱਸ ਦਿੰਦਾ। ਤੁਸੀਂ ਐਲਨ ਮਸਕ ਨੂੰ ਜਾਣਦੇ ਹੋਵੋਗੇ, ਜਿਹੜਾ ਦੁਨੀਆ ਸਭ ਤੋਂ ਅਮੀਰ ਬੰਦਾ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਅਸਤੀਫਾ ਦੇਣਾ। ਉਹ ਕਹਿੰਦਾ ਵੀ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ ਜੀ। ਕਹਿੰਦੀ ਕਹਿੰਦਾ ਠੀਕ ਹੈ ਵੀ ਮੈਂ ਅਸਤੀਫਾ ਤੇਰਾ ਰੱਖ ਲੈਣਾ, ਚਲ ਆ ਚੱਕ ਇੱਕ ਲੱਖ ਡਾਲਰ। ਚੈੱਕ ਕੱਟਤਾ ਉਹਨੇ, ਦੁਨੀਆ ਘੁੰਮਿਆ, ਕਹਿੰਦਾ ਫਿਰ ਦੇਖਦੇ ਹਾਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਚਲ ਆ ਵੀ ਵਧੀਆ, ਚੱਲ ਜੇ ਨਾਲੇ ਤਾਂ ਲੱਖ ਡਾਲਰ। ਕਹਿੰਦਾ ਮੋੜਨ ਦੀ ਲੋੜ ਨਹੀਂ, ਰੱਖ ਲਈ। ਉਹਨੇ ਆਖਿਆ ਨਾਲੇ ਅਸਤੀਫਾ ਹੋ ਜਾਊਗਾ, ਨਾਲੇ ਮੈਨੂੰ ਤਾਂ ਲੱਖ ਡਾਲਰ ਮਿਲ ਗਿਆ, ਮੈਂ ਤਾਂ ਦੁਨੀਆ ਘੁੰਮ ਕੇ। ਉਹ ਵਰਲਡ ਟੂਰ ਤੇ ਚਲੀ ਗਈ, ਦੋ ਤਿੰਨ ਮਹੀਨਿਆਂ ਬਾਅਦ ਘੁੰਮ ਘੰਮ ਕੇ ਆ ਗਈ। ਕਹਿੰਦੀ ਮੈਂ ਆ ਗਈ ਮੁੜਿਆ ਹੀ। ਉਹ ਕਹਿੰਦਾ ਕੌਣ ਹੈ ਤੂੰ? ਕਹਿੰਦਾ ਮੈਂ ਅਸਤੀਫਾ ਦਿੱਤਾ ਸੀ ਜਿਹੜਾ। ਅੱਛਾ, ਕਹਿੰਦਾ ਅਸਤੀਫਾ ਪਿਆ ਤੇਰਾ, ਓਕੇ, ਕਹਿੰਦਾ ਅਸੈਪਟਡ, ਅਸਤੀਫਾ ਪ੍ਰਵਾਨ ਹੈ। ਉਹ ਕਹਿੰਦੀ ਜੀ ਪ੍ਰਵਾਨ ਹੀ ਕਰਨਾ ਸੀਗਾ ਜੀ, ਉਦਾਂ ਹੀ ਕਰ ਲੈਂਦੇ ਫਿਰ, ਮੈਨੂੰ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਘੁਮਾਉਣ ਦਾ, ਇਹ 'ਚ ਮੈਨੂੰ ਸਮਝ ਨਹੀਂ ਆਇਆ ਆਈਡੀਆ। ਉਹ ਕਹਿੰਦਾ ਜਿਸ ਦਿਨ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਮੈਂ ਤੈਨੂੰ ਜਾਣਦਾ ਨਹੀਂ ਸੀ। ਕਹਿੰਦਾ ਮੈਂ ਤੈਨੂੰ ਲੱਖ ਡਾਲਰ ਦੇ ਕੇ ਭੇਜਤਾ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, ਤਰਥੱਲੀ ਮੱਚ ਜਾਣੀ ਸੀ ਦੂਜੇ ਤੀਜੇ ਦਿਨ ਵੀ ਉਹ ਆ ਨਹੀਂ ਰਹੀ ਜੀ, ਕੰਮ ਰੁਕਿਆ ਪਿਆ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਫੋਨ ਕਰਕੇ ਬੁਲਾ ਲੈਣਾ ਸੀ ਵਾਪਸ ਵੀ ਤੂੰ ਕਿੰਨੀ ਤਨਖਾਹ ਮੰਗਦੀ ਹੈ ਜਾਂ ਵੀ ਤੈਨੂੰ ਦੇ ਦਾਂਗੇ, ਹਨਾ। ਪਰ ਕਹਿੰਦਾ ਮਹੀਨੇ ਦੋ ਤਿੰਨ ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਉਣੀ ਹੈ ਜਾਂ ਨਹੀਂ ਆਉਂਦੀ। ਕਹਿੰਦਾ ਅਸਤੀਫਾ ਪ੍ਰਵਾਨ ਕਰ ਲਿਆ। ਜਿੱਥੇ ਜਾਣਾ ਹੈ ਉੱਥੇ ਆਪਣੀ ਅਹਿਮੀਅਤ ਜ਼ਰੂਰ ਬਣਾਉਣੀ ਹੈ, ਨਹੀਂ ਤਾਂ ਫਿਰ ਤੇ ਕੋਈ ਨਹੀਂ ਪੁੱਛਦਾ, ਭੀੜ ਬਹੁਤ ਜ਼ਿਆਦਾ ਹੈ। ਆਪਣੀ ਅਹਿਮੀਅਤ ਤੁਹਾਡੇ ਬਿਨਾਂ ਸਰੇ ਨਾ, ਮਤਲਬ ਸਿੱਧਾ ਜਿਹਾ ਪੰਜਾਬੀ ਚ ਕਹਾਂ ਤਾਂ ਤੁਹਾਡੇ ਬਿਨਾਂ ਦਫ਼ਤਰ 'ਚ ਸਰੇ ਨਾ ਬਈ, ਇੰਨੀ ਅਹਿਮੀਅਤ ਹੋਵੇ ਤੁਹਾਡੀ। ਜਿਹੜੇ ਮਰਜ਼ੀ, ਮਤਲਬ ਕਈ ਕਈ ਇਹੋ ਜਿਹੇ ਡਿਪਾਰਟਮੈਂਟ ਵੀ ਨੇ ਜਿੱਥੇ ਪੀਐਨ ਬਿਨਾਂ ਵੀ ਨਹੀਂ ਸਰਦਾ, ਮਤਲਬ ਇੰਨਾ ਫੇਵਰੇਟ ਹੁੰਦਾ ਕਿ ਜਿਵੇਂ ਤੁਸੀਂ ਉਹ ਮੁੰਨਾ ਬਾਈ ਐਮਬੀਬੀਐਸ ਫਿਲਮ ਦੇਖੀ ਹੋਣੀ, ਉਹਦੇ ਚੋਂ ਜਿਹੜਾ ਸਫਾਈ ਵਾਲਾ ਉਹ ਨਹੀਂ, ਉਹੀ ਮਤਲਬ ਬੰਦਾ ਦੇਖ ਲਓ, ਜਾਦੂ ਕੀ ਜੱਫੀ ਜਿਹੜਾ ਕਹਿੰਦਾ ਸੀ, ਤੇ ਉਹ ਉਹੀ ਠੀਕ ਕਰੀ ਜਾਂਦਾ ਸੀਗਾ ਮਰੀਜ਼ਾਂ ਨੂੰ। ਸੋ ਅਹਿਮੀਅਤ ਕਿਸੇ ਦੀ ਵੀ ਪਰਮਾਤਮਾ ਆਪ ਥੋੜ੍ਹੀ ਆਉਂਦਾ ਹੁੰਦਾ ਕੁਛ ਵੀ ਕਰਾਉਣ ਵਾਸਤੇ, ਕਰਨ ਵਾਸਤੇ ਪਰਮਾਤਮਾ ਆਪ ਥੋੜ੍ਹੀ ਆਉਂਦਾ, ਕਿਸੇ ਨਾ ਕਿਸੇ ਬੰਦੇ ਨੂੰ ਬਲ ਬਖਸ਼ਦਾ, ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕਰਾਉਂਦਾ ਕੰਮ ਉਹ। ਆਪਾਂ ਫਿਰ ਉਹ ਕਹਿੰਦੇ ਨੇ ਭਾਈ ਰੱਬ ਦਾ ਬੰਦਾ ਸੀ ਵੀ ਕੰਮ ਕਰ ਗਿਆ ਵਧੀਆ। ਸੋ ਜਿੱਥੇ ਜਾਣਾ ਹੈ ਡਿਪਾਰਟਮੈਂਟ 'ਚ, ਜਿਹੜੇ ਵੀ ਡਿਪਾਰਟਮੈਂਟ ਜਾਣਾ ਹੈ, ਆਪਣੀ ਅਹਿਮੀਅਤ ਬਣਾਉਣੀ ਹੈ। ਔਰ ਜਿਸ ਤਰ੍ਹਾਂ ਤੁਸੀਂ ਇੱਥੋਂ ਤੁਹਾਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਇੱਥੋਂ ਭੇਜ ਰਹੇ ਹਾਂ, ਬਿਲਕੁਲ ਉਵੇਂ ਜਿਵੇਂ ਜੋ ਤੁਹਾਡੇ ਕੋਲੇ ਆਉਣਗੇ ਉਹਨਾਂ ਉਹ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਨੇ ਕਿ ਸਾਨੂੰ ਵਧੀਆ ਤਰੀਕੇ ਦਾ ਮਾਹੌਲ ਮਿਲੂਗਾ, ਕਿਉਂਕਿ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਜਾਂ ਪਹਿਲਾਂ ਮੱਥਾ ਟੇਕ ਕੇ ਆਊਗਾ ਜੀ, ਉਹ ਗੁਰਦੁਆਰਾ ਸਾਹਿਬ ਜਾ ਕੇ, ਉਹ ਮੰਦਿਰ ਜਾ ਕੇ ਆਊ, ਹੇ ਪ੍ਰਮਾਤਮਾ ਅੱਜ ਕੰਮ ਹੈ ਆਹ, ਕੋਈ ਤੇਰਾ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ, ਜੇ ਅੱਜ ਆਹ ਕੰਮ ਹੋ ਜੇ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਜਦੋਂ ਤੁਸੀਂ ਕੰਮ ਕਰਤਾ, ਉਹ ਉਹ ਜਾਂਦਾ ਹੋਇਆ ਧੰਨਵਾਦ ਵੀ ਕਰੂਗਾ ਗੁਰਦੁਆਰਾ ਸਾਹਿਬ 'ਚ ਵੀ ਪਰਮਾਤਮਾ ਤੇਰਾ ਹੀ ਰੂਪ ਸੀ, ਬਸ ਇਹਨੂੰ ਤਰੱਕੀਆਂ ਬਖਸ਼ੀ, ਇਹਦਾ ਪਰਿਵਾਰ ਖੁਸ਼ ਰੱਖੀ, ਦੁਆਵਾਂ ਦੇਊਗਾ। ਜੇ ਤੁਸੀਂ ਮੋੜਤਾ ਫਿਰ ਉਹ ਕਹੂਗਾ, ਉਹ ਤੋਂ ਬਦਦੁਆਵਾਂ ਦੇਊਗਾ ਵੀ ਯਾਰ, ਫਿਰ ਉਹ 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 ਵੀ ਦੁਆਵਾਂ ਬਦਦੁਆਵਾਂ ਇੱਥੇ ਹੀ ਨਰਕ ਸੁਰਗ ਇੱਥੇ ਹੀ ਨੇ। ਸੋ ਕਿਤੇ ਨਾ ਕਿਤੇ ਆ ਜਾਂਦਾ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਜੀ।
ਆਪਣੇ ਪੰਜਾਬੀ ਦੀ ਕਹਾਵਤ ਹੈ। ਤੇ ਇੱਧਰੋਂ ਉੱਧਰੋਂ ਆਇਆ ਪੈਸਾ, ਗਲਤ ਤਰੀਕੇ ਨਾਲ ਆਇਆ ਪੈਸਾ, ਜਾਇਦਾਦ, ਉਹ ਵਿਗਾੜ ਦਿੰਦੀ ਹੈ। ਉਹ ਕਹਿੰਦਾ ਸ਼ੁਕਰ ਹੈ ਪਾਟੇ ਝੱਗੇ ਵਿੱਚ ਆ, ਸ਼ੁਕਰ ਹੈ ਪਾਟੇ ਝੱਗੇ ਵਿੱਚ ਆ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਦੌਲਤ ਬੰਦੇ ਨੂੰ ਕੁਛ ਕਰ ਦਿੰਦੀ ਹੈ, ਪਰ ਦੌਲਤ ਆਪ ਅਮੀਰ ਨਹੀਂ ਹੁੰਦੀ। ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਹੈ। ਤੁਸੀਂ ਦੇਖਿਆ ਹੋਣਾ ਜਿਹਦੇ ਕੋਲ ਪੈਸਾ ਆ ਜਾਂਦਾ ਦਿਮਾਗ ਖਰਾਬ ਹੋ ਜਾਂਦਾ। ਮੈਨੂੰ ਪੱਤਰਕਾਰ ਪੁੱਛ ਲੈਂਦੇ ਕਈ ਵਾਰੀ ਵੀ ਤੁਸੀਂ ਜੀ ਐਡੇ ਵੱਡੀ ਕੁਰਸੀ ਤੇ ਪਹੁੰਚ ਗਏ, ਐਡੇ ਵੱਡੇ ਅਹੁਦੇ ਤੇ ਪਹੁੰਚ ਗਏ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦਾ ਦਿਮਾਗ ਖਰਾਬ ਹੋ ਜਾਂਦਾ ਜੀ। ਸ- ਸਵਾ ਤਿੰਨ ਸਾਲ ਹੋ ਗਏ ਜੀ, ਤੁਹਾਡਾ ਨਹੀਂ ਹੋਇਆ ਜੀ। ਮੈਂ ਹੀ ਫਰਕ ਇਹ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਇਸ ਕਰਕੇ ਮੈਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ। ਸ਼ੋਹਰਤਾਂ ਵੀ ਦਿਖਾਤੀਆਂ ਪਰਮਾਤਮਾ ਨੇ, ਲੋਕਾਂ ਨੇ ਸਾਰਾ ਕੁਝ ਦਿਖਾਤਾ, ਦੁਨੀਆ ਪੂਰੀ ਦੇਖੀ ਬੈਠੇ ਹਾਂ, ਠੀਕ ਹੈ ਨਾ। ਕੋਈ ਇੱਦਾਂ ਦਾ ਚਾਅ ਨਹੀਂ, ਬਸ ਹੁਣ ਤਾਂ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆ ਸਕੀਏ। ਜਿੰਨਾ ਸਮਾਜ ਨੇ ਮੈਨੂੰ ਦੇਤਾ, ਸਤਾਰਾਂ ਸਾਲ ਦੀ ਉਮਰ 'ਚ ਸੁਪਰਸਟਾਰ ਬਣਾਤਾ ਜੀ, ਜਿੰਨਾ ਸਮਾਜ ਨੇ ਮੈਨੂੰ ਦੇਤਾ, ਮੈਂ ਦੁੱਗਣਾ ਤਿੱਗਣਾ ਵਿਆਜ ਸਮੇਤ ਕਰਕੇ ਉਹ ਸਮਾਜ ਨੂੰ ਮੋੜਨਾ ਚਾਹੁੰਦਾ। ਮੈਂ ਆਪਣੇ ਆਪ ਨਾਲ ਸਵਾਲ ਕਰਦਾ ਵੀ ਤੂੰ ਕੀ ਵਾਪਸ ਕੀਤਾ ਫਿਰ ਸਮਾਜ ਨੂੰ? ਸੋ ਮੇਰਾ ਫਰਜ਼ ਬਣਦਾ ਹੈ ਮੈਂ ਤੁਹਾਨੂੰ ਵਾਪਸ ਦੇਵਾਂ ਤੁਹਾਡਾ ਜਿਹੜਾ ਹੱਕ ਹੈ ਜਾਂ ਜੋ ਤੁਸੀਂ ਡਿਜ਼ਰਵ ਕਰਦੇ ਹੋ। ਅੱਜ ਜੋ ਤੁਸੀਂ ਜਿਹੜੇ ਵੀ ਡਿਪਾਰਟਮੈਂਟ 'ਚ ਅਫਸਰ ਲੱਗੇ ਹੋ, ਜੋ ਵੀ ਤੁਸੀਂ ਤੁਹਾਨੂੰ ਤੁਹਾਡਾ ਡੈਜ਼ਿਗਨੇਸ਼ਨ ਹੈ, ਉਹ ਤੁਹਾਡਾ ਆਪਦਾ ਕਮਾਇਆ ਹੋਇਆ, ਮੇਰਾ ਉਹ 'ਚ ਕੋਈ ਹੱਥ ਨਹੀਂ। ਬਸ ਸਿਰਫ ਇਹ ਹੈ ਰਨਵੇ ਜਿਹੜਾ ਉਹ ਮੌਕਾ ਦਿੰਦਾ ਹੁੰਦਾ ਬਸ, ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੁੰਦਾ। ਅੱਗੇ ਜਹਾਜ਼ ਦੇ ਇੰਜਣਾਂ 'ਤੇ ਡਿਪੈਂਡ ਕਰਦਾ ਕਿੱਥੇ ਕਿੰਨੀ ਕੁ ਲੰਬੀ ਉੱਚੀ ਫਲਾਈਟ ਲੈਣੀ ਹੈ। ਸੋ ਤੁਸੀਂ ਜਹਾਜ਼ ਹੋ ਔਰ ਹੋਰ ਉੱਚੀਆਂ ਫਲਾਈਟਾਂ ਲਓ, ਹੋਰ ਤਰੱਕੀਆਂ ਕਰੋ, ਪਰ ਹਾਂ ਰਨਵੇ ਨੂੰ ਯਾਦ ਰੱਖਿਓ ਕਿਉਂਕਿ ਉਤਰਨਾ ਵੀ ਹੁੰਦਾ ਹੈ, ਹੈ ਨਾ। ਜਿਹੜਾ ਰਨਵੇ 'ਤੇ ਨਹੀਂ ਉਤਰਦਾ ਫਿਰ ਉਹ ਟੁਕੜਿਆਂ 'ਚ ਹੀ ਥਿਆਉਂਦਾ ਹੁੰਦਾ ਉਹ ਵੀ ਇੱਕ ਟੁਕੜਾ ਇੱਥੋਂ ਦਾ ਇੱਕ ਉੱਧਰੋਂ ਦਾ। ਸੋ ਇਸ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਟੀਚਰਾਂ ਨੂੰ, ਆਪਣੇ ਕੋਚਿਸ ਨੂੰ ਹਮੇਸ਼ਾ ਯਾਦ ਰੱਖੋ, ਉਹਨਾਂ ਨੂੰ ਸਤਿਕਾਰ ਦਿਓ, ਬਣਦਾ ਮਾਣ ਸਤਿਕਾਰ ਦਿਓ, ਕਿਉਂਕਿ ਜਦੋਂ ਵੀ ਕੋਈ ਕੋਈ ਦਰਖਤ ਜਿਹੜਾ ਉਹ ਛਾਂ ਜਾਂ ਫਲ ਦੇਣ ਲੱਗ ਜਾਂਦਾ ਤਾਂ ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਦਰਖਤ ਨੂੰ ਆਪਣੇ ਹੱਥੀਂ ਸਿੰਜਿਆ ਹੁੰਦਾ। ਸੋ ਇਸ ਕਰਕੇ ਪਾਤਰ ਸਾਹਿਬ ਦਾ ਵੀ ਸ਼ੇਅਰ ਹੈ ਕਿ ਇਸ ਦਰਖਤ ਨੂੰ ਮੇਰੇ ਖੂਨ ਨੇ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ 'ਤੇ ਮੇਰਾ ਨਾਮ ਨਹੀਂ ਹੈ। ਸੋ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡਾ ਨਾਮ ਹੀ ਹੋਵੇ, ਪਰ ਮਾਲੀ ਦਾ ਪਰ ਤੁਸੀਂ ਕਿੰਨੇ ਕੁ ਮਾਲੀਆਂ ਨੂੰ ਜਾਣਦੇ ਹੋਵੋਗੇ? ਹੁਣ ਤੁਸੀਂ ਜਾਓਗੇ ਅੰਬਾਂ ਦੇ ਦਰਖਤ ਨੇ ਚੰਡੀਗੜ੍ਹ 'ਚ, ਤੁਸੀਂ ਕਿਸੇ ਮਾਲੀ ਨੂੰ ਜਾਣਦੇ ਹੋ? ਅੰਬ ਉਹ ਵੀ ਦੇਖਦੇ ਹੋ ਬਸ ਵੀ ਅੰਬ ਲੱਗੇ ਹੋਏ ਨੇ। ਸੋ ਇਸ ਕਰਕੇ ਮਾਲੀ ਕਈ ਵਾਰੀ ਮਗਰਲੇ ਪਾਸੇ ਰਹਿ ਜਾਂਦੇ ਪਰਦੇ ਦੇ ਪਿੱਛੇ, ਪਰ ਬਣਦਾ ਮਾਣ ਸਤਿਕਾਰ ਉਹਨਾਂ ਨੂੰ ਮਿਲਣਾ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਰੱਕੀਆਂ ਕਰੋ, ਜਿਉਂਦੇ ਵਸਦੇ ਰਹੋ ਔਰ wish you all the best. लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਮਿਹਰਬਾਨੀ। ਤਰੱਕੀਆਂ ਕਰੋ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ।
ਬਹੁਤ ਬਹੁਤ ਸ਼ੁਕਰੀਆ ਸਰ ਦਾ, ਸੀਐਮ ਸਾਹਿਬ।